ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਵਿੱਚ ਪੁਲਿਸ ਨੇ ਹੁਣ ਤੱਕ 14,490 FIR ਦਰਜ ਕੀਤੀਆਂ ਨੇ, 23,038 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ।
ਔਰ ਹਰ ਰੋਜ਼ ਬੁਲਡੋਜ਼ਰ ਚੱਲ ਰਹੇ ਨੇ, ਬੜੇ ਲੋਕ ਤਸਕਰ ਜਿਹੜੇ ਨੇ ਉਹ ਫੜੇ ਜਾ ਰਹੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ। ਇਹ ਨਹੀਂ ਹੈਗਾ ਕਿ ਕਿਸੇ ਨੂੰ ਬਖਸ਼ ਦਾਂਗੇ। ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ ਚਿੱਟੇ ਨਾਲ, ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ, ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
NDPS ਦੇ ਜਿਨ੍ਹਾਂ ਦੇ ਪਰਚੇ ਨੇ, ਜਿਨ੍ਹਾਂ ਨੇ ਡਰੱਗ ਦੇ ਪੈਸੇ ਨਾਲ ਕੋਠੀਆਂ ਖੜੀਆਂ ਕੀਤੀਆਂ, ਜਾਇਦਾਦਾਂ ਬਣਾਈਆਂ, ਉਹ ਵੀ ਸਰਕਾਰ ਜਿਹੜੀ ਹੈ ਉਹ ਆਪਣੇ ਕਬਜ਼ੇ 'ਚ ਲਊ।
ਹਾਂਜੀ ਸਰ, ਬਠਿੰਡਾ ਸ਼ਹਿਰ 'ਚ ਕੁਛ ਠੇਕੇ ਤੁਹਾਡੇ ਡਿਪਾਰਟਮੈਂਟ ਵੱਲੋਂ ਬੰਦ ਕੀਤੇ ਗਏ ਆ, ਕੀ ਕਾਰਨ ਹੈਗਾ?
ਉਹਦਾ ਇਹ ਕਾਰਨ ਹੈ ਕਿ ਉਹਨਾਂ ਨੇ ਐਕਸਾਈਜ਼ ਐਕਟ ਦੀਆਂ ਧਾਰਾਵਾਂ ਦੀ ਉਲੰਘਣਾ ਕੀਤੀ ਹੈ, ਜਿਸ ਕਾਰਨ ਉਹ ਕਮਿਸ਼ਨਰ ਆਬਕਾਰੀ ਨੇ ਇੱਕ ਦਿਨ ਵਾਸਤੇ ਉਹਨਾਂ ਦੇ ਠੇਕੇ, ਜਿਹੜੇ ਕਿ ਤਕਰੀਬਨ 32 ਬਣਦੇ ਗਿਣਤੀ ਵਿੱਚ ਦੋ ਗਰੁੱਪਾਂ ਨੂੰ ਬੰਦ ਕਰ ਦਿੱਤਾ ਗਿਆ।
ਕਿੰਨੇ ਠੇਕੇ ਬੰਦ ਕੀਤੇ ਸਰ?
32 ਠੇਕੇ ਬੰਦ ਹੋਏ।
ਸਰ, ਇਹ ਅੱਜ ਲਈ ਹੈ ਜੀ?
ਅੱਜ ਵੀ ਬੰਦ ਹੈ।
ਅੱਛਾ, ਕੀ ਵਾਇਲੇਸ਼ਨ ਕੀਤੀ ਸੀ ਇਹਨਾਂ ਨੇ?
ਇਹਨਾਂ ਨੇ ਇੱਕ ਪੇਟੀ ਸੇਲ ਅਸੀਂ ਬੰਦ ਕਰਾਈ, ਉਹ ਪੇਟੀ ਸੇਲ ਹੋਈ ਸੀ, ਇਸ ਕਰਕੇ ਇਹ ਠੇਕੇ ਬੰਦ ਕਰਤੇ।
ਸਰ, ਕੋਈ ਸ਼ਿਕਾਇਤ ਆਈ ਸੀ ਤੁਹਾਨੂੰ?
ਨਹੀਂ, ਸਾਡੇ ਬੰਦੇ ਨੇ ਚੈਕਿੰਗ ਦੇ ਦੌਰਾਨ ਹੀ ਉਹਨਾਂ ਨੂੰ ਪੇਟੀ ਸੇਲ ਦੀ ਵਾਇਲੇਸ਼ਨ ਨੂੰ ਫੜਿਆ ਸੀਗਾ, ਜਿਹਦੇ ਕਰਕੇ ਉਹਨਾਂ ਦਾ ਚਲਾਨ ਹੋਇਆ ਸੀ।
ਸਰ, ਕੋਈ ਵੀ ਠੇਕੇਦਾਰ ਐਕਸਾਈਜ਼ ਹਦਾਇਤਾਂ ਦੀ ਉਲੰਘਣਾ ਕਰਦਾ ਹੈ ਤਾਂ ਉਹਨਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ ਹੈ?
ਉਹ ਤਾਂ ਅਲੱਗ-ਅਲੱਗ ਰੂਲਾਂ ਦੇ ਹਿਸਾਬ ਨਾਲ ਕਾਰਵਾਈ ਹੁੰਦੀ ਹੈ, ਜਿਹੜੇ ਕਿ DTC ਕੋਲ ਹੀ ਅਖਤਿਆਰ ਨੇ, ਜਿਹੜੇ ਕਿ ਇਸ ਨੂੰ ਡਿਸਾਈਡ ਕਰਦੇ ਨੇ, ਕੇਸਾਂ ਨੂੰ ਸਾਡੇ ਵੱਲੋਂ ਚਲਾਨ ਕੀਤੇ ਜਾਂਦੇ ਨੇ।
ਤੇ ਬਠਿੰਡਾ ਸ਼ਹਿਰ 'ਚ ਹੀ ਸੀ ਸਾਰੇ ਠੇਕੇ?
ਜੀ, ਇਹ ਬਠਿੰਡਾ ਸ਼ਹਿਰ ਦੇ ਠੇਕੇ ਸੀ।
ਹਾਂਜੀ ਸਰ, ਬਠਿੰਡਾ ਸ਼ਹਿਰ 'ਚ ਕੁਛ ਠੇਕੇ ਤੁਹਾਡੇ ਡਿਪਾਰਟਮੈਂਟ ਵੱਲੋਂ ਬੰਦ ਕੀਤੇ ਗਏ ਆ, ਕੀ ਕਾਰਨ ਹੈਗਾ?
ਉਹਦਾ ਇਹ ਕਾਰਨ ਹੈ ਕਿ ਉਹਨਾਂ ਨੇ ਐਕਸਾਈਜ਼ ਐਕਟ ਦੀਆਂ ਧਾਰਾਵਾਂ ਦੀ ਉਲੰਘਣਾ ਕੀਤੀ ਹੈ, ਜਿਸ ਕਾਰਨ ਉਹ ਕਮਿਸ਼ਨਰ ਆਬਕਾਰੀ ਨੇ ਇੱਕ ਦਿਨ ਵਾਸਤੇ ਉਹਨਾਂ ਦੇ ਠੇਕੇ, ਜਿਹੜੇ ਕਿ ਤਕਰੀਬਨ 32 ਬਣਦੇ ਗਿਣਤੀ ਵਿੱਚ ਦੋ ਗਰੁੱਪਾਂ ਨੂੰ ਬੰਦ ਕਰ ਦਿੱਤਾ ਗਿਆ।
ਕਿੰਨੇ ਠੇਕੇ ਬੰਦ ਕੀਤੇ ਸਰ?
32 ਠੇਕੇ ਬੰਦ ਹੋਏ।
ਸਰ, ਇਹ ਅੱਜ ਲਈ ਹੈ ਜੀ?
ਅੱਜ ਵੀ ਬੰਦ ਹੈ।
ਅੱਛਾ, ਕੀ ਵਾਇਲੇਸ਼ਨ ਕੀਤੀ ਸੀ ਇਹਨਾਂ ਨੇ?
ਇਹਨਾਂ ਨੇ ਇੱਕ ਪੇਟੀ ਸੇਲ ਅਸੀਂ ਬੰਦ ਕਰਾਈ, ਉਹ ਪੇਟੀ ਸੇਲ ਹੋਈ ਸੀ, ਇਸ ਕਰਕੇ ਇਹ ਠੇਕੇ ਬੰਦ ਕਰਤੇ।
ਸਰ, ਕੋਈ ਸ਼ਿਕਾਇਤ ਆਈ ਸੀ ਤੁਹਾਨੂੰ?
ਨਹੀਂ, ਸਾਡੇ ਬੰਦੇ ਨੇ ਚੈਕਿੰਗ ਦੇ ਦੌਰਾਨ ਹੀ ਉਹਨਾਂ ਨੂੰ ਪੇਟੀ ਸੇਲ ਦੀ ਵਾਇਲੇਸ਼ਨ ਨੂੰ ਫੜਿਆ ਸੀਗਾ, ਜਿਹਦੇ ਕਰਕੇ ਉਹਨਾਂ ਦਾ ਚਲਾਨ ਹੋਇਆ।
ਸਰ, ਕੋਈ ਵੀ ਠੇਕੇਦਾਰ ਐਕਸਾਈਜ਼ ਹਦਾਇਤਾਂ ਦੀ ਉਲੰਘਣਾ ਕਰਦਾ ਹੈ ਤਾਂ ਉਹਨਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ ਹੈ?
ਉਹ ਤਾਂ ਅਲੱਗ-ਅਲੱਗ ਰੂਲਾਂ ਦੇ ਹਿਸਾਬ ਨਾਲ ਕਾਰਵਾਈ ਹੁੰਦੀ ਹੈ, ਜਿਹੜੇ ਕਿ ਡੀਟੀਸੀ ਕੋਲ ਹੀ ਇਖਤਿਆਰ ਨੇ, ਜਿਹੜੇ ਕੇਸ ਨੂੰ ਡਿਸਾਈਡ ਕਰਦੇ ਨੇ, ਕੇਸਾਂ ਨੂੰ ਸਾਡੇ ਵੱਲੋਂ ਚਲਾਨ ਕੀਤੇ ਜਾਂਦੇ ਨੇ।
ਤੇ ਬਠਿੰਡਾ ਸ਼ਹਿਰ 'ਚ ਹੀ ਸੀ ਸਾਰੇ ਠੇਕੇ?
ਜੀ, ਇਹ ਬਠਿੰਡਾ ਸ਼ਹਿਰ ਦੇ ਠੇਕੇ ਸੀ।